ਕੋਈ ਬੱਚਾ ਵੀ ਮੇਰੇ ਪੁੱਤ ਦਾ ਕੋਈ ਕਸੂਰ ਕੱਢੇ ਵੀ ਪਿੰਡ ਵਿੱਚ ਇਹਨੇ ਆ ਕੰਮ ਕਦੇ ਕੀਤਾ ਸੀ, ਸਾਡਾ ਉਹਦੇ ਨਾਲ ਵੀ ਕੋਈ ਵੈਰ ਵਿਰੋਧ ਵੀ ਨਹੀਂ। ਸਾਨੂੰ ਨਹੀਂ ਉਹ ਪਤਾ ਉਹਨੇ ਕਿਹੜਾ ਬਦਲਾ ਲਿਆ।
Batala ਦਾ ਪਿੰਡ ਸੰਗਤੋਵਾਲ ਐਤਵਾਰ ਦੀ ਦੇਰ ਸ਼ਾਮ ਗੋਲੀਆਂ ਦੀ ਆਵਾਜ਼ ਨਾਲ ਦਹਿਲ ਗਿਆ। ਪੱਚੀ ਸਾਲਾ ਨੌਜਵਾਨ ਰਣਜੀਤ ਦੀ ਜਾਨ ਤੇ ਭਾਰੀ ਪਈ ਆਪਸੀ ਰੰਜਿਸ਼। ਰਣਜੀਤ ਆਪਣੇ ਸਾਥੀਆਂ ਨਾਲ ਖੇਤਾਂ 'ਚ ਬਣੀ ਮੋਟਰ ਤੋਂ ਵਾਪਸ ਘਰ ਪਰਤ ਰਿਹਾ ਸੀ ਕਿ ਅਚਾਨਕ ਪਿੰਡ ਦੇ ਰਹਿਣ ਵਾਲੇ ਨੌਜਵਾਨ ਪਰਿਵਰਤਨ ਸਿੰਘ ਨਾਲ ਉਸ ਦੀ ਤੂ ਤੂ ਮੈਂ ਮੈਂ ਹੋ ਗਈ। ਇਲਜ਼ਾਮ ਲੱਗੇ ਕਿ ਪਰਿਵਰਤਨ ਆਪਣੇ ਸਾਥੀਆਂ ਨਾਲ ਸੀ, ਉਸਨੇ ਦੋਨਾਲੀ ਨਾਲ ਰਣਜੀਤ ਸਿੰਘ ਤੇ ਫਾਇਰ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਦਰਅਸਲ ਚੌਵੀ ਜਨਵਰੀ ਨੂੰ ਮੁੱਖ ਮੁਲਜ਼ਮ ਦੇ ਵਿਆਹ ਦੀ ਜਾਗੋ ਕੱਢੀ ਜਾ ਰਹੀ ਸੀ। ਮ੍ਰਿਤਕ ਦੇ ਭਰਾ ਮੁਤਾਬਕ ਮੁਲਜ਼ਮ ਧਿਰ ਦਾ ਉਹਨਾਂ ਨਾਲ ਵਿਵਾਦ ਹੋ ਗਿਆ। ਇਸ ਤੋਂ ਪਹਿਲਾਂ ਵੀ ਫੁੱਟਬਾਲ ਮੈਚ ਦੌਰਾਨ ਵੀ ਦੋਨਾਂ ਧਿਰਾਂ ਵਿਚਕਾਰ ਤਕਰਾਰ ਹੋ ਚੁੱਕੀ ਸੀ।
ਸਾਡੇ ਨਾਲ ਧੱਕਾ ਹੋਇਆ, ਚਾਚਾ ਬਜ਼ੁਰਗ ਹੈ ਸਾਡਾ, ਸਾਨੂੰ ਨਿਆਂ ਮਿਲਣਾ ਚਾਹੀਦਾ ਜੀ। ਬਹੁਤ ਧੱਕਾ ਹੋਇਆ ਸਾਡੇ ਨਾਲ ਜੀ। ਸਾਡੇ ਬੇਕਸੂਰ ਸਾਰੇ ਮਾਰਤਾ ਜੀ ਸਾਡਾ ਭਰਾ।
ਰੰਜਿਸ਼ ਸਿਰਫ ਫੁੱਟਬਾਲ ਖੇਡਣ ਤੋਂ ਹੀ ਜਾਂ ਫਿਰ ਛੋਟੀਆਂ ਛੋਟੀਆਂ ਗੱਲਾਂ ਤੋਂ ਹੀ?
ਗੱਲਬਾਤ ਹੋਈ ਆ ਜੀ, ਕੋਈ ਐਡੀ ਛੋਟੀਆਂ ਮੋਟੀਆਂ ਗੱਲਾਂ ਤੋਂ ਗੱਲ ਹੋ ਗਈ ਆ ਜੀ। ਉਹਨਾਂ ਡਰਿੰਕ ਕੀਤੀ, ਡਰਿੰਕ ਦੇ ਵਿੱਚ ਹੀ ਉਹਨਾਂ ਗੋਲੀ ਮਾਰ ਦਿੱਤੀ।
ਮੁਲਜ਼ਮ ਪਰਿਵਰਤਨ ਸਿੰਘ ਦੇ ਪਰਿਵਾਰਕ ਮੈਂਬਰ ਵੀ ਘਰੋਂ ਫਰਾਰ ਨੇ। ਘਟਨਾ ਵਾਲੀ ਥਾਂ ਤੇ ਮੌਜੂਦ ਸਾਰੇ ਮੁਲਜ਼ਮ ਵੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਮੁਲਜ਼ਮਾਂ ਦੀ ਭਾਲ ਲਈ ਪੁਲਿਸ ਪਾਰਟੀਆਂ ਦਬਿਸ਼ ਦੇ ਰਹੀਆਂ ਨੇ।
ਦੇ ਖਿਲਾਫ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਪੱਚੀ ਚੁਰੰਜਾ ਉਨਾਹਠ ਤੇ ਅ, ਕੇਸ ਦਰਜ ਕਰ ਲਿਆ। ਰੇਡ ਕੀਤਾ ਸੀ, ਉਹ ਸਾਰਾ ਹੀ ਘਰ ਨੂੰ ਛੱਡ ਕੇ ਦੌੜ ਗਿਆ, ਸਾਰੇ ਫੈਮਲੀਆਂ ਦੋਨੇ, ਸਾਰੇ ਜਿੰਨੇ ਵੀ ਚਾਰ ਮੈਂਬਰ ਹੈਗੇ ਆ, ਤੇ ਪਰ ਅਸੀਂ ਛੇਤੀ ਛੇਤੀ ਗ੍ਰਿਫਤਾਰ ਕਰ ਲਏ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.